ਮਹਾਰਾਜ ਜੀ ਦੀ ਜਯੰਤੀ ਦੇ ਨੂੰ ਸਮਰਪਿਤ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਗੁਰਦਾਸਪੁਰ, ਜਿਹੜਾ ਸਾਡਾ ਬਹੁਤ ਇਤਿਹਾਸਕ ਹਨੂੰਮਾਨ ਮੰਦਿਰ ਹੈ, ਉੱਥੋਂ ਸ਼ੁਰੂ ਕੀਤੀ ਹੈ ਔਰ ਅੱਜ ਸਮਾਜ ਦਾ ਹਰ ਵਰਗ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈ ਰਿਹਾ। ਮੈਂ ਪ੍ਰਭੂ ਰਾਮ ਚਰਨਾਂ ਜੀ ਦੇ ਔਰ ਹਨੂੰਮਾਨ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀ ਮਿਹਰ, ਉਹਨਾਂ ਦੀ ਕਿਰਪਾ ਇਲਾਕਾ ਵਾਸੀਆਂ ਦੇ ਉੱਪਰ ਬਣੀ ਰਵੇ। ਸਾਡੇ ਇਲਾਕੇ ਦੇ ਲੋਕ ਖੁਸ਼ਹਾਲ ਹੋਣ, ਸਦਭਾਵਨਾ ਔਰ ਪਿਆਰ ਹੋਵੇ ਔਰ ਜਿਸ ਤਰੀਕੇ ਦਾ ਤਿਆਗ ਭਗਵਾਨ ਹਨੂੰਮਾਨ ਜੀ ਨੇ ਭਗਵਾਨ ਰਾਮ ਜੀ ਲਈ ਦੱਸਿਆ ਸੀ, ਉਸ ਤਿਆਗ ਦੀ ਪ੍ਰਵਿਰਤੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ। ਮਿਲ ਕੇ ਸੇਵਾ ਭਾਵ ਦੀ ਸੋਚ ਰੱਖਦੇ ਹੋਏ ਅਸੀਂ ਆਪਣੇ ਸਮਾਜ ਦੇ ਵਿੱਚ ਵਿਚਰੀਏ। ਇੱਕ ਦੂਸਰੇ ਨਾਲ ਪਿਆਰ ਔਰ ਇੱਕ ਦੂਸਰੇ ਨੂੰ ਇਕੱਠੇ ਰਹਿਣ ਦਾ ਇੱਕ ਐਸਾ ਸੁਭਾਅ ਜਿਹੜਾ ਉਹ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਚਾਹੀਦਾ। ਔਰ ਮਹਾਵੀਰ ਇੱਕ ਐਸੀ ਸੰਤ, ਮੈਂ ਸਮਝਣਾ ਐਸੀ ਮਹਾਨ ਸ਼ਕਤੀ ਹੋਏ ਨੇ ਜਿਹੜੇ ਅੱਜ ਵੀ ਪ੍ਰੇਰਨਾ ਦਾ ਸਰੋਤ ਨੇ। ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਅੱਜ ਜੋ ਗੁਰਦਾਸਪੁਰ ਵਿੱਚ ਹਨੂੰਮਾਨ ਮੰਦਿਰ ਤੋਂ ਸ਼ੋਭਾ ਯਾਤਰਾ ਆਰੰਭ ਹੋਈ ਆ, ਬੜਾ ਇੱਕ ਖੁਸ਼ੀ ਵੇਖਣ ਨੂੰ ਮਿਲੀ ਆ ਕਿ ਬਹੁਤ ਸੰਗਤ ਦੇ ਵਿੱਚ ਇੰਨਾ ਉਤਸ਼ਾਹ ਕਦੀ ਵੇਖਣ ਨੂੰ ਨਹੀਂ ਮਿਲਿਆ ਕਿ ਜਿੱਦਾਂ ਬੀਬੀਆਂ ਦਾ ਵੀ ਵੱਧ ਤੋਂ ਵੱਧ ਇੱਥੇ ਆਈਆਂ। ਬਹੁਤ ਜ਼ਿਆਦਾ ਅੱਜ ਮਨ ਨੂੰ ਸਕੂਨ ਮਿਲਿਆ ਕਿ ਬੜਾ ਇੱਕ ਉਤਸ਼ਾਹ ਵਾ ਸਾਡੇ ਗੁਰਦਾਸਪੁਰ ਦੇ ਵਾਸੀਆਂ ਨੂੰ, ਕਿ ਮੈਂ ਵਧਾਈ ਦਿੰਦਾ ਇਹਨਾਂ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਜਿਨ੍ਹਾਂ ਆਪਣੇ ਰਾਮਨੌਮੀ ਦਾ ਤਿਉਹਾਰ ਜਿਹੜਾ ਮਨਾ ਰਹੇ ਨੇ, ਯਾਤਰਾ ਕੱਢ ਰਹੇ ਨੇ। ਇੱਦਾਂ ਤਿਉਹਾਰ ਜਿਹੜੇ ਆ ਸਾਨੂੰ ਮਨਾਉਣੇ ਚਾਹੀਦੇ ਆ। ਕੋਈ ਵੀ ਤਿਉਹਾਰ ਹੋਵੇ, ਉਹਨੂੰ ਸਾਨੂੰ ਇੱਦਾਂ ਹੀ ਮਨਾਉਣਾ ਚਾਹੀਦਾ ਵਾ। ਸਾਰੇ ਸਾਂਝੇ ਤਿਉਹਾਰ ਹੁੰਦੇ ਆ। ਬੜਾ ਇੱਕ ਇੱਕ ਮਨ ਨੂੰ ਬੜੀ ਖੁਸ਼ੀ ਅੱਜ ਆਈ ਆ ਕਿ ਸਾਨੂੰ ਸਾਰਿਆਂ ਨੂੰ ਭਾਈਚਾਰਾ ਰਲ ਕੇ ਤੇ ਸਾਰੇ ਅਸੀਂ ਇਹਦੇ ਵਿੱਚ ਸਹਿਯੋਗ ਦੇ ਕੇ ਤੇ ਸ਼ੋਭਾ ਯਾਤਰਾ ਜਿਹੜੀ ਹੈ ਅ, ਵਿੱਚ ਹਿੱਸਾ ਲੈਂਦੇ ਆ। ਬੜੀ ਵੱਡੀ ਇੱਕ ਖੁਸ਼ੀ ਹੁੰਦੀ ਹੈ ਮਨ ਨੂੰ।
ਅੱਜ ਸਾਡੇ ਭਗਵਾਨ ਹਨੂਮਾਨ ਜੀ ਦੇ ਜਨਮੋਤਸਵ ਦੇ ਸੰਬੰਧ ਵਿੱਚ ਜੋ ਸ਼ੋਭਾ ਯਾਤਰਾ ਗੁਰਦਾਸਪੁਰ ਚ ਕੱਢੀ ਜਾ ਰਹੀ ਹੈ, ਉਹ ਬਹੁਤ ਹੀ ਭਵਯ ਹੋ ਗਈ ਹੈ। ਹਨੂਮਾਨ ਮੰਦਿਰ ਦੇ ਜੋ ਪੁਜਾਰੀ ਨੇ, ਪੰਡਿਤ ਜੀ ਜੋ ਸਾਡੇ ਖਗੇਸ਼ ਜੀ, ਉਹਨਾਂ ਦੇ ਜੋ ਐਫਰਟਸ ਨੇ, ਉਹਨਾਂ ਦੀ ਟੀਮ ਦੇ ਜੋ ਐਫਰਟਸ ਨੇ, ਉਹ ਦਿਖਾਈ ਦੇ ਰਹੇ ਨੇ। ਸਾਰੇ ਸ਼ਹਿਰ ਦੇ ਗਣਮਾਨਯ ਵਿਅਕਤੀ ਇਹ 'ਚ ਸ਼ਾਮਿਲ ਨੇ ਔਰ ਬੜੀ ਖੁਸ਼ੀ ਹੋ ਰਹੀ ਹੈ ਕਿ ਜੋ ਇਹੋ ਜਿਹਾ ਮਾਹੌਲ ਬਣਿਆ, ਜੋ ਸਨਾਤਨ ਅ, ਧਰਮ ਨਾਲ ਰਿਲੇਟਡ ਜੋ ਮਾਹੌਲ ਬਣਿਆ, ਉਹ ਇੱਕ ਵਾਰੀ ਦੇਖਣ ਵਾਲਾ ਹੈ। ਔਰ ਮੈਂ ਸਾਰਿਆਂ ਅੱਗੇ ਅਪੀਲ ਕਰਾਂਗਾ ਕਿ ਇਸ ਜੇ ਸੁਣ ਰਹੇ ਨੇ, ਜੇ ਤੁਹਾਨੂੰ ਲੱਗਦਾ ਕਿ ਇਹ ਅ, ਪਹਿਲਾਂ ਟੈਲੀਕਾਸਟ ਹੋ ਜਾਏਗਾ, ਤੇ ਜਿਹੜਾ ਜਿਹੜਾ ਵੀ ਸੁਣ ਰਿਹਾ, ਇਹ ਸ਼ੋਭਾ ਯਾਤਰਾ ਜ਼ਰੂਰ ਸੰਮਿਲਿਤ ਹੋਵੋ। ਹੁਣ ਅਸੀਂ ਬਾਜ਼ਾਰ ਦੇ ਵਿੱਚੋਂ ਨਿਕਲਿਆ, ਜਿੱਥੇ ਜਿੱਥੇ ਸਮੇਂ ਮਿਲਦਾ ਉਹ ਸਵਾਗਤ ਕਰੋ ਸਾਰੇ ਜਣੇ। ਇਸ ਤੋਂ ਇਲਾਵਾ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਆਪਣੇ ਸਨਾਤਨ ਧਰਮ ਪ੍ਰੇਮੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਸਾਡੇ ਬ- ਅ, ਜੋ ਹਨੂਮਾਨ ਜੀ ਹੈ, ਉਹਨਾਂ ਦੀ ਯਾਤਰਾ ਬੜੀ ਸਫਲ ਹੋ ਕੇ ਨਿਕਲ ਰਹੀ। ਉਹ ਤੇ ਮੈਂ ਕਹਾਂਗਾ, ਮੈਂ ਬੁਰਾ ਨਹੀਂ, ਮੈਂ ਸ਼ਬਦ ਮੇਰੇ ਚੋਂ ਨਿਕਲ ਜਾਣੇ ਮੂੰਹ ਵਿੱਚੋਂ ਕਿ ਕਈਆਂ ਲੋਕਾਂ ਦਾ ਇੱਕ ਕੰਮ ਹੀ ਹੋ ਗਿਆ ਵਾ ਕਿ ਦੋ ਦੋ ਸ਼ੋਭਾ ਯਾਤਰਾ ਕਰਵਾ। ਪਹਿਲਾਂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਉਹ ਡਬਲ ਕਰਵਾਈ, ਹੁਣ ਇਹ ਕਰਵਾਤੀ। ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੀ ਸ਼ੋਭਾ ਯਾਤਰਾ ਤੁਸੀਂ ਹੀ ਕੱਢੋ, ਹੋਰ ਕਿਸੇ ਨੂੰ ਕੱਢਣ ਨਾ ਦਿਵੋ। ਲੇਕਿਨ ਇਹ ਉਹਦਾ ਮੰਤਵ ਜਿਹੜਾ ਉਹ ਧਾਰਮਿਕ ਹੋਣਾ ਚਾਹੀਦਾ, ਹੋਰ ਨਹੀਂ ਹੋਣਾ ਚਾਹੀਦਾ। ਉਹ ਧੰਦਾ ਨਹੀਂ ਹੋਣਾ ਚਾਹੀਦਾ, ਉਹ ਧਾਰਮਿਕ ਹੋਣਾ ਚਾਹੀਦਾ। ਬੇਸ਼ੱਕ ਤੁਸੀਂ ਸਾਰੀਆਂ ਸ- ਕੱਢੋ, ਅਸੀਂ ਤੁਹਾਡਾ ਸਹਿਯੋਗ ਕਰਾਂਗੇ, ਪਰ ਇਹ ਤਰੀਕੇ ਨਾਲ ਨਾ ਕੱਢੋ ਕਿ ਦੋ ਦੋ ਕਰਕੇ ਤੁਸੀਂ ਸਮਾਜ ਦਾ ਇੱਕ ਅ, ਮਜ਼ਾਕ ਬਣਾ ਦਿਓ। ਇਸ ਤਰ੍ਹਾਂ ਦਾ ਨਹੀਂ ਹੋਣਾ।